ਇਹ ਮੈਂ ਬੇਨਤੀ ਕਰਾਂ, ਔਰੰਗਜ਼ੇਬ ਨੇ ਹਿਸਾਬ ਲਾ ਲਿਆ ਕਿ ਜੇ ਹਿੰਦੂ ਧਰਮ ਨੂੰ ਖਤਮ ਕਰਨਾ ਹੈ ਤੇ ਇਹਨਾਂ ਦੇ ਵਿੱਦਿਅਕ ਸੰਸਥਾਵਾਂ, ਇਹਨਾਂ ਦੀਆਂ ਵੱਡੀਆਂ ਜਿਹੜੀਆਂ ਵਿੱਦਿਅਕ ਅਦਾਰੇ, ਵਿੱਦਿਅਕ ਕੇਂਦਰ ਨੇ ਕਸ਼ਮੀਰ ਦੀ ਧਰਤੀ ਤੇ, ਵੱਡੇ ਪੰਡਤ ਨੇ, ਉਹਨਾਂ ਨੂੰ ਪਹਿਲਾਂ ਆਪਣੇ ਵੱਲ ਲਿਆਉਣਾ ਪਏਗਾ, ਫਿਰ ਕੌਮ ਮਰੇਗੀ। ਤੇ ਅੱਜ ਵੀ ਹਕੂਮਤ ਨੇ ਇਹ ਹਿਸਾਬ ਲਾ ਲਿਆ ਹੋਇਆ ਹੈ ਵੀ ਜੇ ਇਸ ਕੌਮ, ਸਿੱਖ ਕੌਮ ਨੂੰ ਮਾਰਨਾ ਹੈ ਤੇ ਇਹਨਾਂ ਦੇ ਵੱਡੀਆਂ ਸੰਸਥਾਵਾਂ ਤੇ ਵੱਡੇ ਵਿੱਦਿਅਕ ਅਦਾਰਿਆਂ ਨੂੰ ਖਤਮ ਕਰਨਾ ਪਏਗਾ। ਅੱਜ ਜਿੰਨੇ ਪੰਜਾਬ ਦੀ ਧਰਤੀ ਤੇ ਸਿੱਖਾਂ ਦੇ ਵੱਡੇ ਵਿੱਦਿਅਕ ਅਦਾਰੇ ਨੇ ਨਾ, ਕੋਈ ਯੂਨੀਵਰਸਿਟੀ ਜਾ ਕੇ ਵੇਖ ਲਓ, ਕੋਈ ਕਾਲਜ ਵੇਖ ਲਓ ਜਿਹਦਾ ਨਾਮ ਸਿੱਖਾਂ ਦੇ ਗੁਰੂ ਦੇ ਨਾਂ ਤੇ ਹੋਏਗਾ, ਨਾਮ ਖਾਲਸਿਆਂ ਦੇ ਨਾਮ ਤੇ ਹੋਏਗਾ, ਪਰ ਅੰਦਰ ਬੈਠੇ ਹੋਏ ਕਾਬਜ ਵਿਅਕਤੀ ਜਦੋਂ ਤੁਸੀਂ ਵੇਖੋਗੇ, ਉਹਦੇ ਵਿੱਚੋਂ 90% ਵਿਅਕਤੀ ਸਰਕਾਰ ਦੇ ਝੋਲੀ ਚੁੱਕ ਤੁਹਾਨੂੰ ਮਿਲਣਗੇ, RSS ਦੇ ਮਿਲਣਗੇ। ਉਹਦਾ ਕਾਰਨ ਕੀ ਹੈ ਕਿ ਯੂਨੀਵਰਸਿਟੀਆਂ, ਇਹ ਵਿੱਦਿਅਕ ਕੇਂਦਰ ਸਿੱਖਾਂ ਦੇ ਹੋਣ, ਕਾਲਜ ਕੇਂਦਰ ਸਿੱਖਾਂ ਦੇ ਹੋਣ, ਪੜ੍ਹਨ ਵਾਲੇ ਬੱਚੇ ਸਿੱਖਾਂ ਦੇ ਹੋਣ, ਪਰ ਕਦੀ ਇਹਨਾਂ ਕਿਤਾਬਾਂ ਨੂੰ ਫੋਲ ਕੇ ਵੇਖਿਓ, ਇਹਨਾਂ ਕਿਤਾਬਾਂ ਦੇ ਵਿੱਚ ਸਿੱਖਾਂ ਦੀਆਂ ਯੂਨੀਵਰਸਿਟੀਆਂ, ਸਿੱਖਾਂ ਦੇ ਬੱਚੇ ਪੜ੍ਹਨ ਵਾਲੇ, ਤੇ ਉਹਨਾਂ ਕਿਤਾਬਾਂ ਦੇ ਵਿੱਚ ਹੀ ਸਿੱਖਾਂ ਨੂੰ ਹੀ ਆਤੰਕਵਾਦੀ ਦੱਸਿਆ ਜਾ ਰਿਹਾ। ਕਦੀ BA MA ਦੀਆਂ, ਚਾਹੇ ਗੁਰੂ ਨਾਨਕ ਦੇਵ ਯੂਨੀਵਰਸਿਟੀ, ਚਾਹੇ ਪਟਿਆਲਾ ਯੂਨੀਵਰਸਿਟੀ, ਇਹਨਾਂ ਦੀਆਂ ਕਿਤਾਬਾਂ ਕਦੀ ਫਰੋਲ ਕੇ ਵੇਖੋ, ਉਹਦੇ ਵਿੱਚੋਂ ਤੁਹਾਨੂੰ ਸਿੱਖਾਂ ਵਾਸਤੇ ਆਤੰਕਵਾਦੀ ਸ਼ਬਦ ਆਮ ਲੱਭੇਗਾ। ਤੇ ਆ ਪੰਜਾਬ ਯੂਨੀਵਰਸਿਟੀ ਬੈਠੇ ਨੇ ਨਾ ਵਿਦਿਆਰਥੀ, ਉਹ ਧਰਨਾ ਲਾ ਕੇ ਬੈਠੇ ਨੇ। ਕਿਉਂ ਬੈਠੇ ਨੇ? ਉਹ ਕਹਿੰਦੇ ਨੇ ਇਹ ਵੀ ਯੂਨੀਵਰਸਿਟੀ ਹੁਣ ਸਰਕਾਰ ਦੀ ਝੋਲੀ ਵਿੱਚ ਨਹੀਂ ਪੈਣ ਦੇਣੀ, ਇਹਨੂੰ ਬਚਾ ਲੈਣਾ, ਪਰ ਅਸੀਂ ਚਾਹੁੰਦੇ ਹਾਂ, ਸਾਨੂੰ ਲੱਗਦਾ ਵੀ ਸਾਡਾ ਕੀ ਮਤਲਬ ਹੈ। ਉਹ ਬੈਠੇ ਨੇ ਉੱਥੇ ਤੇ ਹੋ ਸਕਦਾ ਉਹਨਾਂ ਦੀ ਕੋਈ ਨਿੱਜੀ ਗੱਲ ਹੋਏਗੀ, ਉਹਨਾਂ ਦਾ ਕੋਈ ਆਪਣਾ ਹੋਏਗਾ, ਨਾ ਅਸੀਂ ਯੂਨੀਵਰਸਿਟੀ ਜਾਣਾ, ਨਾ ਅਸੀਂ ਉੱਥੇ ਆਪਣੇ ਬੱਚਿਆਂ ਨੂੰ ਘੱਲਣਾ, ਤੇ ਸਾਡਾ ਕੀ ਮਤਲਬ। ਪਰ ਚੇਤਾ ਰੱਖਿਓ, ਜਿਸ ਕੌਮ ਦੇ ਵੱਡੇ ਵਿੱਦਿਅਕ ਅਦਾਰੇ, ਜਿਸ ਕੌਮ ਦੀਆਂ ਵੱਡੀਆਂ ਸੰਸਥਾਵਾਂ ਉਹਨਾਂ ਦੇ ਹੱਥਾਂ ਵਿੱਚੋਂ ਨਿਕਲ ਜਾਂਦੀਆਂ, ਉਸ ਕੌਮ ਦਾ ਭਵਿੱਖ ਖਤਰੇ ਵਿੱਚ ਆ ਜਾਂਦਾ। ਇਸ ਕਰਕੇ ਇਹਨਾਂ ਸੰਸਥਾਵਾਂ ਨੂੰ ਸਾਂਭਣ ਦੀ ਲੋੜ।